ਹਾਂਜੀ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਮੈਂਟਰ, ਲਿਖਾਰੀ ਅਤੇ ਗਾਇਕ ਜੇ ਆਰ ਸੀ ਸ਼੍ਰੀ ਚਮਕੌਰ ਸਾਹਿਬ ਤੋਂ। ਅੱਜ ਨੰਗਲ ਸ਼ਾਮਾ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਇਹ ਦੰਗਲ ਜਿਹੜਾ ਚੌਵੀ ਅਗਸਤ ਨੂੰ ਹੋਣਾ ਸੀ, ਉਹ ਬਾਰਿਸ਼ ਕਰਕੇ ਅੱਜ ਸਤਾਈ ਅਗਸਤ ਨੂੰ ਇਹ ਦੰਗਲ ਹੋ ਰਿਹਾ, ਦਿਨ ਬੁੱਧਵਾਰ। ਮੈਂ ਤੁਹਾਡਾ ਆਪਣਾ ਜੇ ਆਰ ਸੀ ਸ਼੍ਰੀ ਚਮਕੌਰ ਸਾਹਿਬ, ਮੈਂ ਉੱਥੇ ਪਹੁੰਚ ਰਿਹਾ, ਮਾਂ ਬੋਲੀ ਪੰਜਾਬੀ ਦੇ ਨਾਲ ਸਾਂਝ ਪਾ ਰਿਹਾ। ਗੁੱਗਾ ਜ਼ਹਿਰ ਪੀਰ ਜੀ ਦੀ ਵੱਡੀ ਅਪਾਰ ਕਿਰਪਾ ਦੇ ਨਾਲ ਸਾਰੇ ਪਿੰਡ ਵਾਸੀਆਂ ਦੇ, ਨੰਗਲ ਸ਼ਾਮਾ ਦੇ ਜਿੰਨੇ ਵੀ ਪਿੰਡ ਵਾਸੀ, ਉਹਨਾਂ ਦੇ ਵੱਡੇ ਸਹਿਯੋਗ, ਐਨ ਆਰ I ਵੀਰਾਂ ਦੇ, ਫੌਜੀ ਵੀਰਾਂ ਦੇ ਵੱਡੇ ਸਹਿਯੋਗ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਸਾਰੇ ਹਮ ਹਮਾ ਕੇ ਪਹੁੰਚੋ ਜੀ। ਮੈਂ ਵੀ ਉੱਥੇ ਪਹੁੰਚ ਰਿਹਾ, ਮਾਂ ਬੋਲੀ ਪੰਜਾਬੀ ਦੇ ਨਾਲ ਸਾਂਝ ਪਾ ਰਿਹਾ। ਸੋ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਆ, ਕੁਸ਼ਤੀ ਨੂੰ ਪਿਆਰ ਕਰਨ ਵਾਲੇ ਆ, ਸਾਰੇ ਅੱਜ ਨੰਗਲ ਸ਼ਾਮਾ ਦੇ ਵਿੱਚ ਪਹੁੰਚੋ। ਸਾਲਾਨਾ ਕੁਸ਼ਤੀ ਦੰਗਲ ਗੁੱਗਾ ਜ਼ਹਿਰ ਪੀਰ ਜੀ ਦੀ ਵੱਡੀ ਅਪਾਰ ਕਿਰਪਾ ਦੇ ਨਾਲ ਹੋਣ ਜਾ ਰਿਹਾ। ਸੋ ਸਾਰੀ ਛਿੰਝ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਅਤੇ ਸਾਡੇ ਐਸ I Rana ਜੀ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿ- ਜਿਨ੍ਹਾਂ ਕਰਕੇ ਮੇਰੀ ਉੱਥੇ ਹਾਜ਼ਰੀ ਲੱਗਣੀ ਹੈ। ਸੋ ਮੈਂ ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਰੀ ਛਿੰਝ ਕਮੇਟੀ ਨੰਗਲ ਸ਼ਾਮਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੇ ਕੁਸ਼ਤੀ ਨੂੰ ਪਿਆਰ ਕਰਨ ਵਾਲੇ ਤੇ ਮੈਨੂੰ ਪਿਆਰ ਕਰਨ ਵਾਲੇ ਸਾਰੇ ਅੱਜ ਜੀ ਅੱਜ ਨੰਗਲ ਸ਼ਾਮਾ, ਰਾਮਾ ਮੰਡੀ ਚੌਂਕ, ਜਲੰਧਰ ਦੇ ਵਿੱਚ ਅੱਜ ਸਾਰੇ।
ਯਾਰੀਆਂ ਸਾਰਾ ਸਾਲ ਰੱਖਦੇ ਨੇ ਖਿੱਚ ਕੇ ਤਿਆਰੀਆਂ। ਸ਼ਾਮ ਸਵੇਰੇ ਪਸੀਨਾ ਅਖਾੜਿਆਂ ਵਿੱਚ ਵਹਾਉਂਦੇ ਆ, ਵਿੱਚ ਵਹਾਉਂਦੇ ਆ। ਉਹ ਕਰਕੇ ਵੇਖ ਜਵਾਨਾ ਟੌਪ ਦੇ ਮੱਲ ਬਈ ਆਉਂਦੇ ਆ।